लोकसभा ਹਲਕਾ ਖਡੂਰ ਸਾਹਿਬ ਤੋਂ ਕਾਂਗਰਸੀ ਉਮੀਦਵਾਰ ਕੁਲਵੀਰ ਸਿੰਘ ਜੀਰਾ ਅੱਜ ਕਾਂਗਰਸੀਆਂ ਦੇ ਨਾਲ ਮਿਲ ਕੇ ਸਤਿਗੰਗ ਸ਼੍ਰੀ ਹਰਮੰਦਰ ਸਾਹਿਬ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਪਹੁੰਚੇ ਨੇ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕੁਲਵੀਰ ਸਿੰਘ ਜੀਰਾ ਗੁਰਨੀਤ ਸਿੰਘ ਰਾਣਾ ਡੈਨੀ ਜਸਬੀਰ ਸਿੰਘ ਡਿੰਪਾ ਇਸ ਤੋਂ ਇਲਾਵਾ ਹੋਰ ਕਾਂਗਰਸੀ ਆਗੂ ਉਹਨਾਂ ਦੇ ਨਾਲ ਨੇ ਸੋਰੇ ਸਾਰੇ ਕਾਂਗਰਸੀ ਮਿਲ ਕੇ ਸ਼੍ਰੀ ਹਰਮੰਦਰ ਸਾਹਿਬ ਨਾਤਮਸਤ ਖੂਨ ਲਾਇਨੀ ਔਰ ਵਾਹਿਗੁਰੂ ਦਾ ਸ਼ੁਕਰਾਨਾ ਕਰਕੇ ਖਡੂਰ ਸਾਹਿਬ ਹਲਕੇ ਤੋਂ ਆਪਣੀ ਚੋਣ ਮੁਹਿੰਮ ਦਾ ਆਗਾਜ਼ ਕਰਨਗੇ ਮੈਂ ਦੱਸਣਾ ਚਾਹਾਂਗਾ ਕੁਲਬੀਰ ਸਿੰਘ ਜੀਰਾ ਨੂੰ ਉਮੀਦਵਾਰ ਵਜੋਂ ਕਾਂਗਰਸ ਪਾਰਟੀ ਨੇ ਉਤਾਰਿਆ ਹੈ ਕੁਲਬੀਰ ਸਿੰਘ ਜੀਰਾ ਦੇ ਨਾਲ ਦੂਸਰੇ ਕਾਂਗਰਸੀ ਸਾਰੇ ਪਹੁੰਚੇ ਨੇ ਗੁਰਮੀਤ ਸਿੰਘ ਰਾਣਾ ਜਸਬੀਰ ਸਿੰਘ ਡਿੰਪਾ ਡੈਨੀ ਪਹਾੜਾ ਤੋਂ ਇਲਾਵਾ ਹੋਰ ਵੀ ਜਿਹੜੇ ਕਾਂਗਰਸੀ ਆਗੂ ਨੇ ਉਹ ਇੱਥੇ ਪਹੁੰਚੇ ਨੇ ਤਸਵੀਰਾਂ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਪਹਿਲਾ ਪਿਆਰ ਭਰੀ ਫਤਿਹ ਬਲਾਉਣਾ ਜੀ ਵਾਹਿਗੁਰੂ ਦੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਦੀ ਜੀ ਅੱਜ ਗੁਰੂ ਸਾਹਿਬ ਨੇ અપਾਰ ਕਿਰਪਾ ਕੀਤੀ ਕਿ ਕਾਂਗਰਸ ਪਾਰਟੀ ਨੇ ਸ਼੍ਰੀ ਖਡੂਰ ਸਾਹਿਬ ਤੋਂ ਉਮੀਦਵਾਰ ਬਣਾਇਆ ਹੈ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਰਾਣਾ ਗੁਰਜੀਤ ਸਿੰਘ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਰੇ ਹੀ ਹਲਕਿਆਂ ਦੇ ਅੰਚਾਰਿਤ ਸਹਿਬਾਨ ਅੱਜ ਗੁਰੂ ਸਾਹਿਬ ਦਾ ਕੋਟਣ-ਕੋਟ ਸ਼ਿਕਰਾਨਾ ਕਰ ਲਈ ਅੱਜ ਸਾਰੇ ਨਤਮਸਤਕ ਹੋਏ ਆਂ ਔਰ ਗੁਰੂ ਸਾਹਿਬ ਅੱਗੇ ਇਹ ਅਰਦਾਸ ਬੇਨਤੀ ਕੀਤੀ ਹੈ ਕਿ ਹਮੇਸ਼ਾ ਹੀ ਸਾਰਿਆਂ ਦੇ ਮੇਰ ਪਰਿਆ ਹੱਥ ਰੱਖਣਾ ਚੜ੍ਹਦੀ ਕਲਾ ਵਿੱਚ ਜਿਲ੍ਹੇ ਗੋੜੀ ਦੀ ਅਸਤੀਫਾ ਵੀ ਕਰਦੇ ਆ ਜੇ ਖਡੂਰ ਸਾਹਿਬ ਹਲਕੇ ਦੀ ਗੱਲ ਗੱਲ ਇਹ ਹੈ ਕਿ ਗੁਰੂ ਸਾਹਿਬ ਦਾ ਅਸ਼ੀਰਵਾਦ ਆ ਗੁਰੂ ਸਾਹਿਬ ਦੇ ਅਸ਼ੀਰਵਾਦ ਦੇ ਨਾਲ ਹੀ ਪਾਰਟੀ ਨੇ ਕਿਰਪਾ ਕੀਤੀ ਹੈ ਔਰ ਗੁਰੂ ਸਾਹਿਬ ਦੇ ਓਟ ਆਸਰੇ ਦੇ ਨਾਲ ਹੀ ਜਿਹੜਾ ਕਿ ਇਲੈਕਸ਼ਨ ਲੜਾਂਗੇ ਔਰ ਜਿੱਤ ਕੇ ਜਿਹੜਾ ਕਿ ਇਹ ਸੀਟ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਵਾਂਗੇ। ਜੀ ਸਾਹਿਬ ਸੰਗਤ ਦਾ ਹਾਕਾ ਕਿਹਾ ਜਾਂਦਾ ਹੈ ਅੰਮ੍ਰਿਤਪਾਲ ਸਿੰਘ ਵੀ ਚੋਣ ਮੈਦਾਨ 'ਚ ਤਰ੍ਹਾਂ ਕਿਸ ਤਰ੍ਹਾਂ ਗੱਲ ਇਹ ਆ ਕਿ ਅੱਜ ਆਪਾਂ ਗੁਰੂ ਘਰ ਖੜੇ ਆ ਇਸ ਤੋਂ ਬਾਅਦ ਚੋਣ ਮੈਦਾਨ ਦੇ ਵਿੱਚ ਆਪਾਂ ਸਾਰੀਆਂ ਗੱਲਾਂ ਕਰ ਰਹੀਆਂ ਔਰ ਜਿਹੜੀ ਤੁਸੀਂ ਪੰਥਕ ਦੀ ਗੱਲ ਕਰਦੇ ਹੋ ਕਾਂਗਰਸ ਪਾਰਟੀ ਨੇ ਵੀ ਪੰਥਕ ਚਿਹਰਾ ਭੇਜਿਆ ਮੇਰੇ ਦਾਦਾ ਜੀ ਜਸਹਰ ਗੁਰਦੀਪ ਸਿੰਘ ਜੀ ਜੋ ਕਿ 27 ਸਾਲ ਮੈਂਬਰ ਐਸਜੀਪੀਸੀ ਰਹੇ ਮੇਰੇ ਪਿਤਾ ਜੀ ਸਵਰਗਵਾਸੀ ਜਹਦਰਿੰਦਰ ਸਿੰਘ ਜੀ ਜਿਹਨਾਂ ਬਾਰੇ ਸਾਰੇ ਜਾਣਦੇ ਹੋ ਔਰ ਗੁਰਸਿੱਖ ਤੇ ਪੰਥਕ ਪਰਿਵਾਰ ਬਾਕੀ ਅੱਗੇ ਸੰਗਤਾਂ 'ਚ ਜਾਵਾਂਗੇ ਜਾ ਕੇ ਜਿਹੜੀਆਂ ਸਾਡੀਆਂ ਪਾਰਟੀ ਦਾ ਸਨੇਹਾ ਹੈ ਉਹ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਘਰ ਘਰ ਤੱਕ ਪਹੁੰਚਾਵਾਂਗੇ ਔਰ ਤਾਂ ਕਿ ਉਹ ਲੋਕਾਂ ਤੱਕ ਪਹੁੰਚ ਸਕੇ ਔਰ ਲੋਕਾਂ ਦੀ ਗੱਲ ਜਿਹੜੀ ਆ ਉਹ ਤਾਂ ਹੀ ਪਾਰਲੀਮੈਂਟ 'ਚ ਜਾ ਕੇ ਰੱਖ ਸਕਦੇ ਆ ਕਿ ਜੇ ਇਥੋਂ ਜਿੱਤ ਪ੍ਰਾਪਤ ਕਰਕੇ ਜਾਵਾਂਗੇ ਔਰ ਲੋਕਾਂ ਦੇ ਜਿੰਨੇ ਵੀ ਮਸਲੇ ਨੇ ਚਾਹੇ ਕੋਈ ਕਿਸਾਨੀ ਦਾ ਮਸਲਾ ਹੈ ਚਾਹੇ ਕੋਈ ਵਪਾਰੀਆਂ ਦਾ ਮਸਲਾ ਹੈ ਚਾਹੇ ਕੋਈ ਜਿਵੇਂ ਕਿ ਆਪਾਂ ਗੱਲ ਕਰਦੇ ਹਾਂ ਕਿਉਂਕਿ ਜਿਹਦੇ ਨਾਲ ਹੀ ਭਾਈ ਸਾਹਿਬ ਲੱਗ ਗਿਆ ਗੁਰੂ ਦਾ ਬਾਣਾ ਪਾ ਲਿਆ ਮੈਂ ਹਮੇਸ਼ਾ ਸਤਕਾਰ ਕਰਦਾ ਔਰ ਮੈਂ ਇਹ ਗੱਲ ਕਹਿਣੀ ਚਾਹਨਾ ਕਿ ਮੈਂ ਉਦੋਂ ਵੀ ਜਦੋਂ ਉਹਨਾਂ ਤੇ NSA ਲੱਗੀ ਤਾਂ ਮੈਂ ਉਦੋਂ ਵੀ ਇਸ ਕੱਲ ਦਾ ਵਿਰੋਧ ਕੀਤਾ ਮੈਂ ਉਦੋਂ ਵੀ ਇਹ ਗੱਲ ਕਹੀ ਕਿ ਇਹ ਜਿਹੜਾ ਗਲਤ ਕੰਮ ਹੋ ਰਿਹਾ ਕਿਉਂਕਿ ਪਹਿਲਾਂ ਜਦੋਂ ਵੀ ਅੰਗਰੇਜ਼ਾਂ ਦਾ ਰਾਜ ਰਿਹਾ ਤਾਂ ਉਦੋਂ ਤੁਸੀਂ ਵੇਖਿਆ ਕਿ ਅੰਗਰੇਜ਼ ਹਮੇਸ਼ਾ ਸਿੱਖਾਂ ਨੂੰ ਕਾਲੇ ਪਾਣੀ ਦੀਆਂ ਜੇਲਾਂ ਚ ਭੇਜਦੇ ਸੀ ਔਰ ਇਹ ਸਰਕਾਰ ਨੇ ਵੀ ਜੋ ਕੁਝ ਕੀਤਾ ਤੁਸੀਂ ਵੇਖਿਆ ਕਿ ਡੇਬਰੂਗੜ ਜਿਹੜਾ ਕਿ ਭੇਜਿਆ ਗਿਆ ਇਸ ਕਰਕੇ ਮੈਂ ਬੇਨਤੀ ਕਰਦਾ ਕਿ ਅੱਜ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਚੱਲੇ ਆਂ ਔਰ ਲੋਕਾਂ ਨੇ ਵਿੱਚ ਜਿਹੜੇ ਵੀ ਸਾਡੇ ਜਿਹੜੇ ਮੁੱਦੇ ਨੇ ਔਰ ਜਿਹੜੇ ਲੋਕਾਂ ਦੀਆਂ ਜੋ ਸਾਡੇ ਤੱਕ ਜੋ ਪਹੁੰਚੀਆਂ ਨੇ ਕਿ ਸਾਡੇ ਏਰੀਏ ਦੇ ਵਿੱਚ ਜਿਵੇਂ ਬਹੁਤ ਵੱਡੀ ਇੱਕ ਮੰਗ ਆ ਕਿਉਂਕਿ ਅੱਜ ਜੇ ਪਾਕਿਸਤਾਨ ਦਾ ਬਾਰਡਰ ਵਪਾਰ ਲਈ ਖੁੱਲ ਜਾਵੇ ਤਾਂ ਮੈਂ ਗੱਲ ਕਹਿਣਾ ਕਿ ਉਹ ਬਹੁਤ ਹੀ ਵੱਡੀ ਗੱਲ ਹੋਵੇਗੀ ਔਰ ਦੂਜੀ ਗੱਲ ਅਸੀਂ ਇਹ ਗੱਲ ਕਹਿੰਦੇ ਆ ਕਿ ਅੱਜ ਅਸੀਂ ਗੁਰੂ ਘਰ ਦੇ ਵਿੱਚ ਨਤਮਸਤਕ ਹੋਏ ਆਂ ਔਰ ਸਾਰਿਆਂ ਧਰਮਾਂ ਨੂੰ ਨਾਲ ਲੈ ਕੇ ਜੇ ਚੱਲੀ ਹੈ ਤੇ ਕਾਂਗਰਸ ਪਾਰਟੀ ਚੱਲੀ ਹੈ ਕਿਉਂਕਿ ਇੱਕ ਇੱਕ ਗੁਲਦਸਤਾ ਹੈ ਫੁੱਲਾਂ ਦਾ ਇੱਕ ਗੁਲਦਸਤਾ ਫੁੱਲਾਂ ਦਾ ਜਿੰਦੇ ਵਿੱਚ ਹਰ ਤਰ੍ਹਾਂ ਦਾ ਜਿਹੜਾ ਫੁੱਲ ਆ ਔਰ ਉਹਦੀ ਜਿਹੜੀ ਮਹਿਕ ਆ ਸੁਗੰਧਾ ਅਲੱਗ-ਅਲੱਗ ਆ ਔਰ ਉਸ ਗੁਲਦਸਤੇ ਨੂੰ ਇਸੇ ਤਰ੍ਹਾਂ ਹੀ ਖੜਿਆ ਰੱਖਣ ਲਈ ਅੱਜ ਗੁਰੂ ਮਹਾਰਾਜ ਜੀ ਦੇ ਚਰਨਾਚਰ ਅਰਦਾਸ ਬੇਨਤੀ ਕੀਤੀ ਜੀਰ ਸਾਹਿਬ ਜੀ ਬੋਲਦੇ ਆ ਜੀ ਅੱਜ ਆਪਾਂ ਇੱਥੇ ਨਤਮਸਤਕ ਹੋਣਾ ਆ ਇਹ ਆਪਾਂ ਬਾਅਦ 'ਚ ਵੀ ਗੱਲ ਕਰ ਸਕਦੇ ਆ ਜੀਰ ਸਾਹਿਬ ਪੰਜਾਬ ਸਰਕਾਰ ਦਾਵਾ ਕਰਦੀ 13 0 ਦਾ ਜਿਸ ਨੂੰ ਕੋ ਦਰਹੀ ਰਹਾ ਚੌਂਕ ਪ੍ਰਚਾਰ ਮੈਂ ਤਾਂ ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿਉਂਕਿ ਪਵਿੱਤਰ ਸਥਾਨ ਤੇ ਖੜੇ ਹਾਂ ਔਰ ਮੈਂ ਹੀ ਬੇਨਤੀ ਕਰਦਾ ਕਿ ਇਸ ਤੋਂ ਬਾਅਦ ਜਿਹੜੇ 30 31 ਦਿਨ ਨੇ ਆਪਾਂ ਸਾਰਾ ਕੁਝ ਹੀ ਪਤਾ ਲੱਗਣਾ ਔਰ ਲੋਕਾਂ ਨੂੰ ਵੀ ਪਤਾ ਹੈ ਕਿ 13 0 ਕੀ ਆ ਜਾਂ ਕਿੰ ਨੂੰ 0 ਆਣੀ ਹੈ ਕਿੰ ਨੂੰ 13 ਆਣੀ ਹੈ ਇਹ ਸਾਰਾ ਫੈਸਲਾ ਜਿਹੜਾ ਲੋਕਾਂ ਨੇ ਕਰਨਾ ਹੈ ਇਹ ਫੈਸਲਾ ਨਾ ਤਾਂ ਕਿਸੇ ਸਰਕਾਰ ਦੇ ਹੱਥ 'ਚ ਨਾ ਕਿਸੇ ਮੰਤਰੀ ਦੇ ਹੱਥ 'ਚ ਆ ਔਰ ਵੋਟ ਪਾਉਣਾ ਔਰ ਇਲੈਕਸ਼ਨ ਲੜਨਾ ਹਰ ਇੱਕ ਦਾ ਹੱਕ ਆ ਇਸ ਕਰਕੇ ਹਰੇਕ ਬੰਦਾ ਆਪੋ ਆਪਣੀ ਜ਼ਿੰਮੇਵਾਰੀ ਨੂੰ ਸਮਝ ਰਿਹਾ ਜੀਰਾ ਸਾਹਿਬ ਆਕਾਲੀ ਦਲ ਦੇ ਉਹ ਵੀ ਦਿਵਾਰ ਤੁਹਾਡੇ ਕੱਦ ਨੂੰ ਲੈ ਕੇ ਬੜਾ ਤੰਜ ਕੱਸਦੇ ਆ ਕੀ ਕਹਿਣਾ ਚਾਹੋਗੇ ਗੱਲ ਇਹ ਆ ਕਿ ਕੱਦ ਨੂੰ ਲੈ ਕੇ ਤਾਂ ਮਜੀਠੀਆ ਵੀ ਬੜਾ ਤੰਜ ਕੱਸਦਾ ਸੀ ਪਰ ਵੇਖ ਲੋ ਰਾਤ ਨੂੰ ਨੀਂਦ ਨਹੀਂ ਆਉਂਦੀ ਜੀਰਾ ਰਾਤ ਨੂੰ ਵੀ ਸੁਪਨੇ ਚਾਉਂਦਾ ਮੈਂ ਅੱਜ ਇੱਥੇ ਕੋਈ ਗੱਲ ਨਹੀਂ ਸੀ ਕਰਨੀ ਔਰ ਸਿਰਫ ਵਰਸਾ ਸਿੰਘ ਬਲਟੋਵਾ ਜੀ ਦੀ ਤੇ ਇੱਕ ਐਫ ਆਈ ਆਰ ਅਜੇ ਮੇਰੇ ਕੋਲ ਹੈਗੀ ਆ ਉਹ ਕੱਲੀ ਦੇਤੀ ਤੇ ਇਲੈਕਸ਼ਨ ਤੇ ਇਹਨਾਂ ਨੂੰ ਮੁੜ ਕੇ ਲੋਕਾਂ ਤੇ ਜਾਣ ਨੂੰ ਥਾਂ ਨਹੀਂ ਲੱਭਣੀ ਅੱਜ ਸਰਦਾਰ ਕੁਲਬੀਰ ਸਿੰਘ ਜੀਰਾ ਉਹਨਾਂ ਨੂੰ ਕਾਂਗਰਸ ਪਾਰਟੀ ਨੇ ਸ਼੍ਰੀ ਖਡੂਰ ਸਾਹਿਬ ਹਲਕਾ ਉਹਦੇ ਤੋਂ ਮੈਂਬਰ ਪਾਰਲੀਮੈਂਟ ਦੀ ਟਿਕਟ ਦਿੱਤੀ ਆ ਔਰ ਅਸੀਂ ਸਾਰੇ ਗਿੱਲ ਸਾਹਿਬ ਡੈਨੀ ਜੀ ਭਰਾਇਪੁਰ ਸਾਹਿਬ ਪੋਲਰ ਸਾਹਿਬ ਪੋਲਰ ਸਾਹਿਬ ਆਪਣੇ ਸੁਖਪਾਲ ਸਿੰਘ ਰਮਨਜੀਤ ਸਿੰਘ ਦੀ ਸਿੱਖੀ ਮੈਂ ਅੱਜ ਬਾਕੀ ਹੋਰ ਵੀ ਕਾਂਗਰਸਮੈਨ ਇੱਥੇ ਮੱਥਾ ਟੇਕਣ ਨੂੰ ਗੁਰੂ ਦਾ ਆਸ਼ੀਰਵਾਦ ਲੈਣ ਲਈ ਆਏ ਆਂ ਔਰ ਪਾਰਟੀ ਨੇ ਸਾਡੀ ਨੇ ਯੋਗ ਕੈਂਡੀਡੇਟ ਦਿੱਤਾ ਔਰ ਮੈਨੂੰ ਇਹ ਕਹਿਣ ਚ ਕੋਈ ਹਿਚਕਚਾਹਟ ਨਹੀਂ ਕਿ ਮੈਂ ਆਪਣੇ بیٹے ਰਾਣਾ ਇੰਦਰਪ੍ਰਤਾਪ ਸਿੰਘ ਲਈ ਅਨੰਦਪੁਰ ਸਾਹਿਬ ਟਿਕਟ ਚਾਹੁੰਦਾ ਸੀ ਲੇਕਿਨ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਆ ਮਰਜ਼ੀ ਉਹਨਾਂ ਦੀ ਹੁੰਦੀ ਆ ਔਰ ਪਹਿਲੇ ਦਿਨ ਤੋਂ ਹੀ ਅਸੀਂ ਜ਼ੀਰਾ ਸਾਹਿਬ ਦਾ ਮੈਨੂੰ ਪ੍ਰਮੋਟ ਕੀਤਾ ਸਾਰਿਆਂ ਦੇ ਮਰਜ਼ੀ ਨਾਲ ਪਾਰਟੀ ਨੇ ਅਕੀਰਤਨ ਵੀ ਮੈਨੂੰ ਬੁਲਾਇਆ ਬੁਲਾ ਕੇ ਮੈਨੂੰ ਪੁੱਛਿਆ ਕੱਲ ਦੀ ਗੱਲ ਹੈ ਕੱਲ ਸਵੇਰੇ 11 ਵਜੇ ਮੇਰੀ ਮੀਟਿੰਗ ਸੀ ਤੇ ਮੈਨੂੰ ਉਹਨਾਂ ਨੇ ਕਿਹਾ ਵੀ ਤੂੰ ਲੜ ਇੰਦਰ ਲੜੇ ਮੈਂ ਕਿਹਾ ਜੀ ਫਿਰ ਰਾਣੇ ਦੀ ਜੁਬਾਨ ਨਹੀਂ ਰਹਿਣੀ ਮਾਲਕ ਕਿਰਪਾ ਕਰੇ ਇਹ ਵੀ ਮੇਰਾ ਪੁੱਤਰ ਹੈ ਇਹ ਵੀ ਇੰਦਰ ਹੈ ਔਰ ਅਸੀਂ ਸਾਰੇ ਸਰਦਾਰ ਕੁਲਵੀਰ ਸਿੰਘ ਜ਼ੀਰਾ ਕਾਂਗਰਸ ਪਾਰਟੀ ਲਈ ਤੰਦ ਹੀ ਨਾ ਕੰਮ ਕਰਾਂਗੇ ਦੇਖੋ ਗੁਰੂ ਚਰਨਾ ਚਾਉਣ ਦਾ ਮਤਲਬ ਕੀ ਹੁੰਦਾ ਗੁਰੂ ਚਰਨਾ ਚ ਆਸ਼ੀਰਵਾਦ ਲੈਣ ਲਈ ਜਾਂਦਾ ਪਰ ਮਾਲਕ ਦਾ ਆਸ਼ੀਰਵਾਦ ਲੈਂਦਾ ਔਰ ਕੱਲ ਤੋਂ ਜੰਗੀ ਪੱਦਰ ਤੇ ਅਸੀਂ ਲੜਾਈ ਲੜਾਂਗੇ ਔਰ ਕੁਲਵੀਰ ਸਿੰਘ ਜ਼ੀਰਾ ਨੂੰ ਮਾਲਕ ਕਿਰਪਾ ਕਰੇ ਕਿਰਪਾ ਕਰਨ ਵਾਲਾ ਮਾਲਕ ਆ ਚੋਲੀਆਂ ਪਰਦਾ ਤੇ ਮਾਲਕ ਇਸ ਕਾਬਿਲ ਬਣਾਵੇ ਕੁਲਵੀਰ ਸਿੰਘ ਜੀਰਾਂ ਨੂੰ ਕਿਉਂ ਇੱਕ ਸੈਕੂਲਰ ਪਾਰਟੀ ਕਾਂਗਰਸ ਪਾਰਟੀ ਧਰਮ ਜਾਤ ਪਾਤ ਤੋਂ ਉੱਪਰ ਉੱਠ ਕੇ ਗੱਲ ਕਰੀਦੀ ਆ ਡਿਵੈਲਪਮੈਂਟ ਦੀ ਗੱਲ ਕਰੀਦੀ ਆ ਇਸ এজেন্ডੇ ਨੂੰ ਇਹ ਨਹੀਂ ਕਿ ਸਿੱਖਾਂ ਦੀ ਗੱਲ ਨਹੀਂ ਕਰਨੀ ਸਿੱਖਾਂ ਦੀ ਵੀ ਗੱਲ ਕਰੇਗਾ ਇਹ ਹਿੰਦੂਆਂ ਦੀ ਵੀ ਗੱਲ ਕਰੇਗਾ ਮੁਸਲਮਾਨਾਂ ਦੀ ਵੀ ਗੱਲ ਕਰੇਗਾ ਕ੍ਰਿਸਚਨ ਪਾਈਚਾਰੇ ਦੀ ਵੀ ਗੱਲ ਕਰੇਗਾ ਸਾਂਝੀ ਵਾਰਤਾ ਦੀ ਗੱਲ ਕਰਾਂਗੇ ਇਹ ਦਲਤ ਪੁਰਾਣੇ ਹੋਰ ਸਾਰਿਆਂ ਦੀ ਸਾਂਝੀ ਬਾਣੀ ਮਾਨਸ ਕੀ ਜਾਤ ਸਭੇ ਕੇ ਪਹਿਚਾਨਦੋ ਸਾਡੇ ਗੁਰੂ ਨੇ ਕਿਹਾ ਉਹ ਸੋਚ ਨੂੰ ਲੈ ਕੇ ਕਾਂਗਰਸ ਪਾਰਟੀ ਅੱਗੇ ਗਈ ਆ ਜੀਰਾ ਸਾਹਿਬ ਸਾਡੇ ਕੈਂਡੀਡੇਟ ਆ ਚਾਹੇ ਸਿੱਖਾਂ ਤੇ ਉਤੇਤਿਆਚਾਰ ਆਪਾਂ ਜਿੰਦਾ ਗੱਲਾਂ ਸੁਣੀ ਦੀਆਂ ਉਦੀ ਆਵਾਜ਼ ਪਾਰਲੀਮੈਂਟ ਦੇ ਵਿੱਚ ਮਾਲਕ ਕਿਰਪਾ ਕਰੇ ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਪੰਜਾਬ ਦੀ ਬੇਰੋਜ਼ਗਾਰੀ ਦੀ ਗੱਲ ਪੰਜਾਬ ਦੀ ਡਰੱਗ ਦੀ ਗੱਲ ਇਹ ਸਾਰੇ ਮਸਲੇ ਉਹਨਾਂ ਇਥੇ ਇੱਕਦਮ ਨਹੀਂ ਦੱਸੇ ਜਾ ਸਕਦੇ ਤੇ ਟਕਮੈਂਟ ਵੀ ਇਹ ਸਾਰੀਆਂ ਗੱਲਾਂ ਸਰਦਾਰ ਕੁਲਵੀਰ ਸਿੰਘ ਜੀਰਾ ਕਰਨਗੇ ਹੁਣ ਹੁਕਮ ਕਰੋ ਜੀ ਅੱਜ ਹੁਣ ਪ੍ਰਚਾਰ ਚ ਉਤਰਨਾ ਕਾਂਗਰਸ ਪਾਰਟੀ ਨੇ ਪਰ ਉਸ ਤੋਂ ਬੇਤਾ ਜਿਹੜੀ ਲੈਂਗੁਏਜ ਦੇਗੀ ਕਿਉਂਕਿ ਤੁਸੀਂ ਬੜੇ ਸਾਰੇ ਸੂਝੇ ਹੋ ਲੈਂਗੁਏਜ ਬੜੀ ਕੁਝ ਜਿਹਦਾ ਸਿਆਸੀ ਪਾਰਟੀ ਦੇ ਆਗੂਆਂ ਨੇ ਬੜੀ ਗਲਤ ਲੈਵਲ ਦੀ ਬਿਆਨਬਾਦੀ ਲਾ ਕੇ ਨਹੀਂ ਨਹੀਂ ਤੁਸੀਂ ਨਹੀਂ ਤੁਸੀਂ ਉਤਰੋ ਪਾਰਟੀ ਆ ਮੈਂ ਤਾਂ ਯਾਰ ਹੱਥ ਜੋੜਨ ਵਾਲਾ ਬੰਦਾ ਪਤਾ ਜਿਹੜਾ ਦੂਜੀਆਂ ਪਾਰਟੀਆਂ ਦੀ ਦੂਜੀਆਂ ਪਾਰਟੀਆਂ ਦੇਖੋ ਤੁਸੀਂ ਮਿਆਰ ਘਾਲਿਆ ਘਾਲਿਆ ਜੀ ਸਾਰਿਆਂ ਦਾ ਸਤਿਕਾਰ ਕਰਾਂਗੇ ਸਾਡੇ ਲਈ ਸਰਦਾਰ ਵਿਰਸਾ ਸਿੰਘ ਬੁਲਟੋਆ ਆਦਰ ਆਦਰਨੀ ਹੈ ਭੋਲਰ ਸਾਹਿਬ ਜੋ ਕੀਤਾ ਉਹ ਮੈਨੂੰ ਮੈਂ ਉੱਤੇ ਟਿੱਪਣੀ ਨਹੀਂ ਕਰਨਾ ਚਾਹੁੰਦਾ ਉਹਦਾ ਵੀ ਆਦਰ ਕਰਾਂ ਸਾਡਾ ਫਰਜ਼ ਹੈ ਤੇ ਸਾਹਮਣੇ ਦੇਖੋ ਸਾਹਮਣੇ ਆਏ ਮੈਂ ਤਾਂ ਉਹਦੇ ਨਾਲ ਤੇ ਮੈਂ ਨਾ ਭਾਈ ਅਮਰਪਾਲ ਸਿੰਘ ਜੀ ਉਹਨਾਂ ਦੇ ਵੀ ਸਾਨੂੰ ਕੀ ਹੱਕ ਹੈ ਵੀ ਟਿੱਪਣੀ ਕਰਨ ਦਾ ਹਰੇਕ ਨੂੰ ਹੱਕ ਹੈ ਲੜਨ ਦਾ ਜਦੋਂ ਅਸੀਂ ਹਿੰਦੁਸਤਾਨ ਦਾ ਸੰਵਿਧਾਨੀ ਮੰਨ ਲਿਆ ਤੁਹਾਨੂੰ ਸਾਰੇ ਬਰਾਬਰ ਹੋ ਗਏ ਜੀ ਸੰਵਧਾਨ ਮੰਨਣਗੇ ਤਾਂ ਇਲੈਕਸ਼ਨ 'ਚ ਖੜੇ ਹੋਣਗੇ ਨਾ ਹਾਂਜੀ ਤੇ ਉਹਦੇ ਤੇ ਆਪਾਂ ਹਰੇਕ ਦਾ ਸਤਿਕਾਰ ਕਰਨਾ ਜਿਹੜੀਆਂ ਮਾੜੀਆਂ ਗੱਲਾਂ ਉਹ ਮਾੜੀਆਂ ਤਾਂ ਜਨਤਾ ਜਾਣਦੀ ਹੁੰਦੀ ਯਾਰ ਕੋਈ ਕੋਈ ਰੋਬ ਨਾ ਕੋਈ ਧਬਕੇ ਨਾ ਕੋਈ ਕਿਸੇ ਤੇ ਲਾਂਚਣ ਰੋਣ ਨਾਲ ਘੁਮਟਾ ਬਣ ਜਾਂਦਾ ਮੈਂ ਤਾਂ ਯਾਰ ਅੱਜ ਤਿੰਨ ਕਦੇ ਆ ਟੀਵੀ ਦੇ ਵੀ ਆ ਪਹਿਲੀ ਵਾਰ ਕੇ ਖੇਤੀ ਕੂਤੀ ਦੀ ਮੈਂ ਗੱਲ ਕਰਲਾਂ ਕਰਲਾਂ ਰਾਜਨੀਤੀ ਦੀ ਗੱਲ ਬਹੁਤ ਘੱਟ ਕਰਦਾ ਭਾਸ਼ਣ ਮੈਨੂੰ ਦੇਣਾ ਨਹੀਂ ਆਉਂਦਾ ਇਹ ਵੀ ਨਹੀਂ ਗੱਲ ਲੇਕਿਨ ਗੱਲ ਹੈ ਜੀਰਾ ਜੀਰੀ ਭਾਸ਼ਣ ਵੀ ਦਊਂਗਾ ਠੀਕ ਹੈ ਠੀਕ ਹੈ ਲੇਕਿਨ ਸਿੰਘ ਜੀ ਜੀ ਸਾਹਿਬ ਦੇਖੋ ਮਨ ਨੂੰ ਤਾਂ ਆਉਂਦਾ ਗੱਲ ਆ ਬੰਦੇ ਦਾ ਬੰਦੇ ਦਾ ਮਨ ਕਰਦਾ ਕਿ ਮੈਂ ਲੜਾਂ ਐਮਪੀ ਬਣਾ ਜਿੱਤਣਾ ਇੱਕ ਨਿਆ ਚਾਰ ਪੰਜ ਖੜੇ ਆ ਇੱਕ ਇੱਕ ਜਿੱਤਣਾ ਇੱਕ ਨੇ ਔਰ ਪਾਰਟੀ ਹਰੇ ਘਰੇ ਇੱਕ ਨੂੰ ਦੇਖਣੀ ਕੋਈ ਮਿਲਾਨੀ ਯਾਰ ਮਾਲਕ ਦਾ ਹੈ ਸ਼ਿਫਰਾਈ ਸੁਖਰਾਣਾ ਅਧਿਕਾਰੀਏ ਕਾਰਚੀਆ ਦੋ ਜੀ ਅਸੀਂ ਇੱਕ ਮੈਂ ਕਾਂਗਰਸ ਪਾਰਟੀ ਤੋਂ ਆ ਦੂਜਾ ਆਜ਼ਾਦ ਹੈ ਹੁਣ ਰੱਬ ਤੋਂ ਮੰਗੀਆਂ ਮੰਗੀਆਂ ਕੀ ਯਾਰ ਸਾਰਾ ਕੁਝ ਦੇ ਰਿਹਾ ਉਹਦਾ ਕੋਟਨ ਕੋਟ ਤਨਵਾਦ ਤੋਂ ਜਿਹੜੇ ਸਾਡੇ ਨਵੇਂ ਜਿਹਨਾਂ ਨੂੰ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਕੋਸ਼ਿਸ਼ ਕੀਤਾ ਗਿਆ ਸਾਕਪਲਬੀਰ ਸਿੰਘ ਜੀਰਾ ਤੇ ਨਾਲ 9 ਦੇ 9 ਹਲਕਿਆਂ ਦੇ ਇੰਚਾਰਜ ਅਸੀਂ ਤੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਸਾਹਿਬ ਅਤੇ ਅਸੀਂ ਸਾਰੇ ਅੱਜ ਗੁਰੂ ਸਾਹਿਬ ਦਾ ਓਟ ਆਸਰਾ ਲੈਣ ਆਏ ਆਂ ਦਰਬਾਰ ਸਾਹਿਬ ਤੋਂ ਹੋ ਕੇ ਅਸੀਂ ਦਰਗਾਣਾ ਮੰਦਿਰ ਤੇ ਫਿਰ ਰਾਮ ਤੀਰਥ ਜਾਣਾ ਮੈਂ ਸਮਝਦਾ ਕਿ ਇਹ ਗੁਰੂ ਸਾਹਿਬ ਦੇ ਆਸਰੇ ਨਾਲ ਇਹਨਾਂ ਦੇ ਅਸ਼ੀਰਵਾਦ ਦੇ ਨਾਲ ਇਹ ਜਿਹੜਾ ਮੋਰਚਾ ਵਾ ਸੀ ਵੱਡੀ ਲੀਡ ਤੇ ਨਾਲ ਅਸੀਂ ਜਿੱਤਾਂਗੇ ਲੋਕਾਂ ਦਾ ਪਿਆਰ ਲੋਕਾਂ ਦਾ ਜਿਹੜਾ ਸਤਿਕਾਰ ਉਹ ਕਾਂਗਰਸ ਪਾਰਟੀ ਦੇ ਸਤਾਕ ਕੁਲਬੀਰ ਸਿੰਘ ਜੀ ਰਾਦੇਦਾਰ ਦਾ ਪਹਿਲਾਂ ਵੱਡੀ سپورਟ ਤੁਹਾਡੀ ਲੋਕਾਂ ਨੇ ਕੀਤੀ ਇਸ ਵਾਰ ਕੀ ਲੋਕਾਂ ਦੀ ਮੱਥਾ ਠੀਕ ਲੋਕਾਂ ਦੀ ਬਹੁਤ ਵੱਡੀ ਵੰਛੜ ਜੀ ਲੋਕ ਕਾਂਗਰਸ ਨੂੰ ਇਸ ਵਾਰ ਫੇਰ ਵੱਡੀ ਲੀਡ ਦਾ ਚਿਤਾ ਭਾਈ ਅਮਰਪਾਲ ਸਿੰਘ ਦੋਸੇ ਹਲਕੀ ਖੜੇ ਕੀ ਕਰ ਦੇਖੋ ਹਰ ਇੱਕ ਦਾ ਹਾਕਿਆ ਇਲੈਕਸ਼ਨ ਲੜਦਾ ਬਾਕੀ ਅਸੀਂ ਇਹ ਕਹਿ ਸਕਦੇ ਹਾਂ ਕਿ ਇਹ ਪਾਰਟੀ ਦਾ ਜਿਹੜਾ ਲੋਕਾਂ ਦਾ ਮੰਦ ਬਣਿਆ ਆਪ ਨੂੰ ਵੀ ਉਹਨਾਂ ਵੇਖ ਲਿਆ ਬੀਜੇਪੀ ਦਾ ਜਿਹੜਾ ਕਿਸਾਨ ਵਿਰੋਧੀ ਚਿਹਰਾ ਉਹ ਢੰਗਾ ਹੋ ਚੁੱਕਿਆ ਆ ਪੰਜਾਬ ਵਿਰੋਧੀ ਚਿਹਰਾ ਢੰਗਾ ਹੋ ਚੁੱਕਿਆ ਤੇ ਜਿਹੜੀ ਅਕਾਲੀ ਦਲ ਹੈ ਉਹ ਉਹਨਾਂ ਦੀ ਆਪਸ ਦੇ ਉਹਨਾਂ ਦੇ ਇਸ ਵੇਲੇ ਜਿਹੜਾ ਚਿਪਸ ਦੇ ਸਭ ਤੋਂ ਥੱਲੇ ਉਹਨਾਂ ਦੇ ਨੇ ਤੇ ਮੈਂ ਸਮਝਦਾ ਕਿ ਜਿਹੜਾ ਆਇਰਖਾ ਸਾਡਾ ਜਿਹੜਾ ਮੁਕਾਬਲਾ ਵਾ ਉਹ ਸਿਰਫ ਅਕਾਲੀ ਦਲ ਨਾਲ ਹੋਰ ਕਿਸੇ ਨਾਲ ਖਡੂਰ ਸਾਹਿਬ ਤੋਂ ਉਮੀਦ ਕਾਂਗਰਸ ਦੇ ਉਮੀਦਵਾਰ ਕੁਲਬੀਰ ਸਿੰਘ ਜੀਰਾ ਅੱਜ ਪੂਰੇ ਇਲਾਕੇ ਦੇ ਪੂਰੇ ਹਲਕੇ ਦੇ ਜਿਹੜੇ ਵਿਧਾਇਕ ਸਾਬਕਾ ਵਿਧਾਇਕ ਔਰ ਕਾਂਗਰਸੀ ਲੀਡਰਸ ਨੇ ਉਹਨਾਂ ਦੇ ਨਾਲ ਸਤਿ ਸ਼੍ਰੀ ਅਕਾਲ ਹਰਮੰਦਰ ਸਾਹਿਬ ਨਤਮਸਤਕ ਹੋਏ ਨੇ ਇਹ ਦਰਸਾਇਆ ਹੈ ਕਿ ਕਾਂਗਰਸ ਦੇ ਵਿੱਚ ਆਪਸੀ ਏਕਤਾ ਹੈ ਸਾਰੀ ਪਾਰਟੀ ਦੇ ਵਿੱਚ ਇਤਫਾਕ ਹੈ ਕੈਪਨਾ ਪਰਸਨ ਵਿਪਨ ਦੇ ਨਾਲ ਜੋਤੀ ਬਹ ਦੈਨਿਕ ਸਵੇਰਾ ਟੀਵੀ ਅੰਮ੍ਰਿਤਸਰ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर।